ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੀ Brar collection ਤੇ। ਅੱਜ ਅਸੀਂ ਤੁਹਾਡੇ ਲਈ ਮਸਲੀਨ ਅਤੇ ਰਾਮ ਟੈਕਸ ਬ੍ਰਾਂਡ ਦੇ ਸਿੰਗਲ ਦੁਪੱਟੇ ਲੈ ਕੇ ਆਏ ਹਾਂ ਜੀ, ਔਰ ਇੱਕ ਸੂਟ ਆ ਰਾਮ ਟੈਕਸ ਦਾ। ਸਿੰਗਲ ਪੀਸ ਹੋਣ ਕਰਕੇ ਅਸੀਂ ਤੁਹਾਨੂੰ ਘੱਟ ਪ੍ਰਾਈਸ ਤੇ ਦੇਵਾਂਗੇ। ਆਜੋ, ਤੁਹਾਨੂੰ ਫਿਰ ਦਿਖਾਉਣੀ ਹੈ ਜੀ ਰਾਮ ਟੈਕਸ ਬ੍ਰਾਂਡ ਦਾ ਮਸਲੀਨ ਦਾ ਬਲੋਕ ਪ੍ਰਿੰਟਿੰਗ ਦਾ ਦੁਪੱਟਾ ਜੀ। 2.5 ਮੀਟਰ ਦੁਪੱਟਾ ਜੀ, ਦੇਖ ਸਕਦੇ ਹੋ ਤੁਸੀਂ। ਸਾਰੇ ਤੇ ਬਲੋਕ ਪ੍ਰਿੰਟਿੰਗ ਕੀਤੀ ਹੋਈ ਹੈ ਜੀ, ਸ਼ਾਨਦਾਰ ਦੁਪੱਟਾ ਹੈ। ਇਹਦਾ ਰੇਟ 550 ਰੁਪਏ ਹੈ ਜੀ। ਤੁਸੀਂ ਇਹਦੇ ਨਾਲ ਵਧੀਆ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਜੇ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ WhatsApp ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਸਿੰਗਲ ਦੁਪੱਟੇ ਦਾ ਚਾਰਜਰ, ਕੋਰੀਅਰ ਚਾਰਜਰ 50 ਰੁਪਏ ਹੈ ਜੀ। ਜੇ ਤੁਸੀਂ ਦੋ ਲੈਂਦੇ ਹੋ ਤਾਂ 70 ਰੁਪਏ ਤੁਹਾਨੂੰ ਕੋਰੀਅਰ ਚਾਰਜਰ ਪੈਣਗੇ ਜੀ। ਦੁਪੱਟਾ ਚੈੱਕ ਕਰ ਸਕਦੇ ਹੋ। ਲਓ ਜੀ, ਅਸੀਂ ਹੁਣ ਤੁਹਾਨੂੰ ਨੈਕਸਟ ਦੁਪੱਟਾ ਦਿਖਾਉਂਦੇ ਹਾਂ। ਰਾਮ ਟੈਕਸ ਬ੍ਰਾਂਡ ਦਾ ਬਹੁਤ ਹੀ ਵਧੀਆ ਦੁਪੱਟਾ ਜੀ। ਚੈੱਕ ਕਰੋ ਇਹਦੀ ਪ੍ਰਿੰਟਿੰਗ, 2.5 ਮੀਟਰ ਦੁਪੱਟਾ ਹੈ ਜੀ। ਦੇਖੋ, ਪੂਰੇ ਆਲ ਓਵਰ ਲੈਸ ਲੱਗੀ ਹੋਈ ਹੈ। 2.5 ਮੀਟਰ ਦਾ ਦੁਪੱਟਾ ਜੀ। ਇਹਦੇ ਨਾਲ ਤੁਸੀਂ ਕੋਈ ਵੀ ਮਹਿੰਗਾ ਸੂਟ ਰੈਡੀ ਕਰਵਾ ਕੇ ਬੁਟੀਕ ਸਟਾਈਲ ਸੂਟ ਬਣਾ ਸਕਦੇ ਹੋ ਜੀ। ਇਸ ਦੁਪੱਟੇ ਦਾ ਪ੍ਰਾਈਸ 550 ਰੁਪਏ ਹੈ ਜੀ। ਜੇ ਪਸੰਦ ਆਉਂਦਾ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਰਾਮ ਟੈਕਸ ਦਾ ਪਿੰਕੀ ਸ਼ੇਡ ਪਿਓਰ ਪਸ਼ਮੀਨਾ। ਰਾਮ ਟੈਕਸ ਦੀ ਇੱਧਰ ਮੋਹਰ ਲੱਗੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ। 5 ਮੀਟਰ ਆਲ ਓਵਰ ਸੂਟ ਹੈ ਜੀ। ਇਹ ਸਿੰਗਲ ਪੀਸ ਹੋਣ ਕਾਰਨ ਅਸੀਂ ਤੁਹਾਨੂੰ ਘੱਟ ਪ੍ਰਾਈਸ 'ਚ ਦੇਵਾਂਗੇ ਜੀ। ਪਿਓਰ ਮਲਾਈ ਵਰਗਾ ਕੱਪੜਾ ਜੀ, ਦੇਖੋ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਪਿਓਰ ਮਲਾਈ ਵਰਗਾ ਕੱਪੜਾ। ਨਾਲ ਇਹ ਦੁਪੱਟਾ ਹੈ ਜੀ ਰਾਮ ਟੈਕਸ ਬ੍ਰਾਂਡ ਦਾ ਹੀ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਦੁਪੱਟਾ ਹੈ ਜੀ। ਦੇਖੋ ਜੀ, ਘੇਰੇ ਤੇ ਚਾਰੇ ਪਾਸੇ ਇਹ ਫਲਾਵਰ ਹੈ, ਬਿਲਕੁਲ ਮੈਚ ਕਰਦਾ ਦੁਪੱਟਾ ਜੀ। ਤੁਸੀਂ ਥੋੜ੍ਹੀ ਜਿਹੀ ਹੈਂਡ ਵਰਕ ਕਰਕੇ ਜਾਂ ਤੁਸੀਂ ਪੇਂਟਿੰਗ ਕਰਵਾ ਕੇ ਜਾਂ ਕੁਛ ਵੀ ਕਰਵਾ ਕੇ, ਲੈਸਿਸ ਲਗਾ ਕੇ ਪੂਰਾ ਸੂਟ ਤਿਆਰ ਕਰ ਸਕਦੇ ਹੋ ਜੀ। ਇਸ ਦੁਪੱਟੇ ਔਰ ਸੂਟ ਦਾ ਪ੍ਰਾਈਸ 1800 ਰੁਪਏ ਹੈ ਜੀ। ਸਿੰਗਲ ਸੂਟ ਹੋਣ ਕਾਰਨ 1800 ਰੁਪਏ ਦਾ ਦੇ ਰਹੇ ਹਾਂ। ਵੈਸੇ ਅਸੀਂ 2100 ਦੇ ਸੇਲ ਕਰੇ ਹੈ ਜੀ ਇਹ ਸੂਟ। ਤੁਸੀਂ ਸੇਲ ਦਾ ਫਾਇਦਾ ਲਓ ਜੀ। 300 ਰੁਪਏ ਲੈਸ ਕਰਕੇ ਤੁਹਾਨੂੰ ਦੇ ਰਹੇ ਹਾਂ ਅਸੀਂ। ਜੇ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਆ ਜੀ। ਸਾਡਾ ਵੀਡੀਓ ਚੰਗਾ ਲੱਗਿਆ ਤਾਂ ਜੀ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਲੈਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਨਾ ਜੀ, ਤਾਂ ਜੋ ਸਾਨੂੰ ਪਤਾ ਲੱਗੇ ਸਾਡੀ ਕੁਆਲਿਟੀ ਤੁਹਾਨੂੰ ਕਿੰਨੀ ਕੁ ਪਸੰਦ ਆਈ ਹੈ ਜੀ। ਧੰਨਵਾਦ ਜੀ।